ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਗ ਗੌੜੀ ਅਸ਼ਟਪਦੀਆ ਮਹੱਲਾ ਪਹਿਲਾ। ਗੌੜੀ ਗੁਆਰੇਰੀ। ਇੱਕ ਓੰਕਾਰ ਸਤਿ ਨਾਮ ਕਰਤਾ ਪੁਰਖ ਗੁਰ ਪ੍ਰਸਾਦ। ਨਿਧ ਸਿੱਧ ਨਿਰਮਲ ਨਾਮ ਵਿਚਾਰ, ਪੂਰਨ ਪੂਰ ਰਹਿਆ ਬੇਖਮਾਰ। ਤ੍ਰਿਕੁਟੀ ਛੂਟੀ ਬਿਮਲ ਮਝਾਰ, ਗੁਰ ਕੀ ਮਤ ਜੀਅ ਆਈ ਕਾਰ।
ਇਸ ਨੂੰ ਜੀਏ ਉਚਾਰਨ ਕਰਨਾ, ਜੀਏ ਨਹੀਂ ਕਹਿ ਦੇਣਾ ਲਾ ਲਾ ਕੇ, ਜੱਜੇ ਦੀ ਬਿਹਾਰੀ ਨੂੰ ਵਧਾ ਕੇ ਈੜੀ ਤੇ ਆਵਾਜ਼ ਛੱਡ ਦੇਣੀ ਹੈ, ਜੀ ਏ ਆਈ ਕਾਰ।
ਇਨ ਬਿਧ RAM ਰਮਤ ਮਨ ਮਾਨਿਆ, ਗਿਆਨ ਅੰਜਨ ਗੁਰ ਸ਼ਬਦ ਪਛਾਨਿਆ। ਰਹਾਉ। ਇਕ ਸੁਖ ਮਾਨਿਆ ਸਹਿਜ ਮਿਲਾਇਆ, ਨਿਰਮਲ ਬਾਣੀ ਭਰਮ ਚੁਕਾਇਆ। ਲਾਲ ਭਏ ਸੂਹਾ ਰੰਗ ਮਾਇਆ, ਨਦਰ ਭਈ ਬਿਖ ਠਾਕ ਰਹਾਇਆ। ਉਲਟ ਭਈ ਜੀਵਤ ਮਰ ਜਾਗਿਆ, ਸ਼ਬਦ ਰਵੇ ਮਨ ਹਰ ਸਿਉ ਲਾਗਿਆ। ਰਸ ਸੰਗ੍ਰਹਿ ਬਿਖ ਪਰ ਹਰ ਤਿਆਗਿਆ।
ਸੰਗ੍ਰਹਿ ਪਦ ਜਿਹੜਾ ਨਾ, ਇਹਨੂੰ ਕੱਸ ਕੇ ਉਚਾਰਨ ਕਰਨਾ, ਉੱਤੇ ਟਿੱਪੀ ਲੱਗੀ ਹੋਈ ਹੈ, ਸੰਗ੍ਰਹਿ।
ਰਸ ਸੰਗ੍ਰਹਿ ਬਿਖ ਪਰ ਹਰ ਤਿਆਗਿਆ, ਬਸ ਭਾਇ ਬਸੇ ਜਮ ਕਾ ਭਉ ਭਾਗਿਆ।
ਭਾਇ ਬਸੇ, ਇੱਥੇ ਵਿਸਰਾਮ, ਜਾਮ ਕਾ ਭਉ ਭਾਗਿਆ।
ਸਾਧ ਰਹੇ ਬਾਦੰ ਅਹੰਕਾਰਾ, ਚਿਤ ਹਰ ਸਿਉ ਰਾਤਾ ਹੁਕਮ ਅਪਾਰਾ।
ਇਹ ਚਿੱਤ ਪਦ ਤੇ ਯਮਕ ਲਾ ਦੇਣੀ ਹੈ, ਚਿੱਤ ਹਰ ਸਿਉ ਰਾਤਾ ਹੁਕਮ ਅਪਾਰਾ।
ਜਾਤ ਰਹੇ ਪਤ ਕੇ ਆਚਾਰਾ,
ਪਤ ਕੇ ਆਚਾਰਾ।
ਦ੍ਰਿਸ਼ਟ ਭਈ ਸੁਖ ਆਤਮ ਧਾਰਾ। ਤੁਝ ਬਿਨ ਕੋਇ ਨ ਦੇਖੋ ਮੀਤ, ਕਿਸ ਸੇਵਾ ਕਿਸ ਦੇਵਾ ਚੀਤ। ਕਿਸ ਪੂਛਾ ਕਿਸ ਲਾਗੋ ਪਾਏ, ਕਿਸ ਉਪਦੇਸ ਰਹਾ ਲਿਵ ਲਾਏ।
ਇਹ ਕਿਸ ਪਦ ਪੋਲਾ ਹੀ ਉਚਾਰਨ ਕਰਨਾ, ਕੱਸ ਕੇ ਨਹੀਂ ਬੋਲਣਾ।
ਗੁਰ ਸੇਵੀ ਗੁਰ ਲਾਗੋ ਪਾਏ, ਭਗਤ ਕਰੀ ਰਾਚੋ ਹਰ ਨਾਇ। ਸਿੱਖਿਆ ਦੀਖਿਆ ਭੋਜਨ ਭਾਵ।
ਹਾਂ, ਇਹ ਸਿੱਖਿਆ ਦੀਖਿਆ ਉਚਾਰਨ ਕਰਨਾ, ਦਿਖਿਆ ਨਹੀਂ ਕਹਿ ਦੇਣਾ। ਸਿੱਖਿਆ ਦੀਖਿਆ ਭੋਜਨ ਭਾਵ।
ਹੁਕਮ ਸੰਜੋਗੀ ਨਿਜ ਘਰ ਜਾਉ। ਗਰਭ ਗਤੰ ਸੁਖ ਆਤਮ ਧਿਆਨਾ, ਜੋਤ ਭਈ ਜੋਤੀ ਮਾਹਿ ਸਮਾਨਾ। ਲਿਖਤ ਮਿਟਾ ਨਹੀਂ ਸ਼ਬਦ ਨੀਸਾਨਾ।
ਨਹੀਂ ਤੇ ਵਿਸਰਾਮ ਲਾ ਦੋ। ਲਿਖਤ ਮਿਟੈ ਨਹੀਂ ਸ਼ਬਦ ਨੀਸਾਨਾ।
ਲਿਖਤ ਮਿਟਾ ਨਹੀਂ ਸ਼ਬਦ ਨੀਸਾਨਾ। ਕਰਤਾ ਕਰਣਾ ਕਰਤਾ ਜਾਨਾ, ਨਹਿ ਪੰਡਿਤ ਨਹਿ ਚਤੁਰ ਸਿਆਨਾ। ਨਹਿ ਭੂਲੋ ਨਹਿ ਭਰਮ ਭੁਲਾਨਾ। ਕਹ ਕਥਤਾ ਕਥਾ ਨ ਕਥਨੀ ਹੁਕਮ ਪਛਾਨਾ, ਨਾਨਕ ਗੁਰਮਤਿ ਸਹਿਜ ਸਮਾਨਾ।
ਗੌੜੀ ਗੁਆਰੇ ਰੀ ਮਹੱਲਾ ਪਹਿਲਾ। ਮਨ ਕੁੰਚਰ ਕਾਇਆ ਉਦਿਆਨੈ, ਗੁਰ ਅੰਕਸ।
ਗੁਰ ਅੰਕਸ, ਗੁਰ ਪਾਤੇ ਨਾ ਯਮਕ ਲਾ ਕੇ ਫੇਰ ਅੰਕਸ ਬੋਲਣਾ।
ਗੁਰ ਅੰਕਸ ਸੱਚ ਸ਼ਬਦ ਨੀਸਾਨੈ, ਰਾਜ ਦੁਆਰੈ ਸੋਭ ਸੋ ਮਾਨੈ। ਚਤੁਰਾਈ ਨਹਿ ਚੀਨਿਆ ਜਾਏ, ਬਿਨ ਮਾਰੇ ਕਿਉ ਕੀਮਤ ਪਾਏ। ਰਹਾਉ। ਘਰ ਮਹਿ ਅੰਮ੍ਰਿਤ ਤਸਕਰ ਲਈ, ਨੰਨਾ ਕਾਰ ਨ ਕੋਇ ਕਰੇਈ।
ਇਹ ਨੰਨਾਕਾਰ ਕਸ ਕੇ ਹੀ ਬੋਲਣਾ, ਪਾਠ ਇਕੱਠਾ ਹੀ ਹੈ, ਨਨਾਕਾਰ ਨਹੀਂ ਕਹਿਣਾ। ਨੰਨਾਕਾਰ ਨਾ ਕੋਈ ਕਰੇਈ।
ਰਾਖੈ ਆਪ ਵਡਿਆਈ ਦੇਈ। ਨੀਲ ਅਨੀਲ ਅਗਨ ਇਕ ਠਾਈ, ਜਲ ਨਿਵਰੀ ਗੁਰ ਬੂਝ ਬੁਝਾਈ।
ਹਾਂਜੀ, ਜਲ ਨਿਵਰੀ ਇੱਥੇ ਵਿਸਰਾਮ, ਗੁਰ ਇੱਥੇ ਯਮਕ ਲਾ ਦੇਣੀ ਹੈ, ਬੂਝ ਬੁਝਾਈ, ਬੁਝਾਈ ਕਸ ਕੇ ਬੋਲਣਾ।
ਮਨ ਦੇ ਲੀਆ ਰਹਿਸ ਗੁਣ ਗਾਈ।
ਇਹ ਰਹਿਸ ਪਾਠ ਹੀ ਉਚਾਰਨ ਕਰਨਾ, ਰਹੱਸ ਨਹੀਂ ਕਹਿਣਾ।
ਜੈਸਾ ਘਰ ਬਾਹਰ ਸੋ ਤੈਸਾ, ਬੈਸ ਗੁਫਾ ਮਹਿ।
ਜੈਸਾ ਘਰ ਬਾਹਰ ਸੋ ਤੈਸਾ, ਬੁਝਾਈ ਕਸ ਕੇ ਬੋਲਣਾ ਜੀ।
ਬੈਸ ਗੁਫਾ ਮਹਿ ਆਖੋ ਕੈਸਾ, ਸਾਗਰ ਡੂਗਰ ਨਿਰਭਉ ਐਸਾ। ਮੂਏ ਕਉ ਕਹੋ ਮਾਰੇ ਕਉ ਨ, ਨਿਡਰੇ ਕਉ ਕੈਸਾ ਡਰ ਕਵਨ।
ਨਿਡਰੇ ਪਾਠ ਕਸ ਕੇ ਬੋਲਣਾ, ਨਿਡਰੇ ਨਹੀਂ ਕਹਿਣਾ। ਨਿਡਰੇ ਕਉ ਕੈਸਾ ਡਰ ਕਵਨ।
ਨਿਡਰੇ ਕਉ ਕੈਸਾ ਡਰ ਕਵਨ। ਸ਼ਬਦ ਪਛਾਨੈ ਤੀਨੇ ਭਉ ਨ। ਜਿਨ ਕਹਿਆ ਤਿਨ ਕਹਿਨ ਵਖਾਨਿਆ, ਜਿਨ ਬੂਝਿਆ ਤਿਨ ਸਹਿਜ ਪਛਾਨਿਆ। ਦੇਖ ਵਿਚਾਰ ਮੇਰਾ ਮਨ ਮਾਨਿਆ, ਕੀਰਤ ਸੂਰਤ ਮੁਕਤ ਇਕ ਨਾਈ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਕੀਰਤ ਸੂਰਤ ਮੁਕਤ ਇੱਥੇ ਵਿਸਰਾਮ ਹੈ। ਇੱਕ ਨਾਈ, ਇੱਕ ਨਾਈ ਇਕੱਠਾ ਨਹੀਂ ਕਹਿ ਦੇਣਾ, ਵੱਖਰਾ ਬੋਲਣਾ। ਇੱਕ ਨਾਈ, ਨਾਈ ਭਾਰਾ ਨਹੀਂ ਬੋਲਣਾ, ਨਾਈ ਨਹੀਂ ਕਹਿਣਾ ਹੈ, ਪੋਲਾ ਉਚਾਰਨ ਕਰਨਾ।
ਤਹੀ ਨਿਰੰਜਨ ਰਹਿਆ ਸਮਾਈ, ਨਿਜ ਘਰ ਵਿਆਪ ਰਹਿਆ ਨਿਜ ਠਾਈ।
ਨਿਜ ਪੋਲਾ ਬੋਲਣਾ ਹੈ, ਨਿਜ ਘਰ ਵਿਆਪ ਰਹਿਆ ਨਿਜ ਠਾਈ।
ਉਸਤਤ ਕਰਹਿ ਕੇਤੇ ਮਨ ਪ੍ਰੀਤ।
ਮੁੰਨ ਨਹੀਂ ਕਹਿਣਾ, ਮਨ ਪੋਲਾ ਬੋਲਣਾ। ਉਸਤਤ ਕਰਹਿ ਕੇਤੇ ਮਨ ਪ੍ਰੀਤ।
ਉਸਤਤ ਕਰਹਿ ਕੇਤੇ ਮਨ ਪ੍ਰੀਤ, ਤਨ ਮਨ ਸੂਚੈ ਸਾਚ ਸੋ ਚੀਤ।
ਸੋ ਚੀਤ ਵੱਖਰਾ ਹੀ ਪਾਠ ਹੈ।
ਨਾਨਕ ਹਰ ਭਜ ਨੀਤਾ ਨੀਤ।
ਗੌੜੀ ਗੁਆਰੇਰੀ ਮਹੱਲਾ ਪਹਿਲਾ। ਇਹ ਗੁਆਰੇਰੀ ਤੋਂ ਨਹੀਂ ਤੋੜਨਾ, ਗੁਆਰੇਰੀ, ਗੁਆਰੇ ਬੋਲ ਕੇ ਫਿਰ ਨਾਲ ਰੀ ਬੋਲ ਦੇਣਾ ਹੈ। ਗੌੜੀ ਗੁਆਰੇਰੀ ਮਹੱਲਾ ਪਹਿਲਾ। ਨਾ ਮਨ ਮਰੈ ਨਾ ਕਾਰਜ ਹੋਏ। ਇਹ ਨਾ ਪਾਤੇ ਵੀ ਯਮਕ ਲਾ ਦੇਣੀ ਹੈ। ਨਾ ਮਨ ਮਰੈ, ਇੱਥੇ ਵਿਸਰਾਮ, ਅੱਗੇ ਨੰਨਾ ਮੁਕਤਾ ਹੈ, ਨਾ ਇੱਥੇ ਯਮਕ ਲਾ ਦੇਣੀ ਹੈ, ਕਾਰਜ ਹੋਏ। ਮਨ ਵਸ ਦੂਤਾ, ਇਹ ਵੀ ਮਨ ਪਦ ਤੇ ਯਮਕ ਲਾ ਦੇਣੀ ਹੈ। ਮਨ ਵਸ ਦੂਤਾ, ਵਸ ਕਸ ਕੇ ਬੋਲਣਾ ਹੈ। ਮਨ ਵਸ ਦੂਤਾ ਦੁਰਮਤ ਹੋਏ, ਦੁਰਮਤ ਦੋਏ। ਮਨ ਮਾਨੈ ਗੁਰ ਤੇ ਇੱਕ ਹੋਏ। ਨਿਰਗੁਣ RAM ਗੁਣ ਹੈ ਵਸ ਹੋਏ। ਆਪ ਨਿਵਾਰ ਵਿਚਾਰੇ ਸੋਏ। ਰਹਾਉ। ਮਨ ਭੂਲੋ ਬਹੁ ਚਿਤੈ ਵਿਕਾਰ, ਮਨ ਭੂਲੋ ਸਿਰ ਆਵੈ ਭਾਰ। ਮਨ ਮਾਨੈ ਹਰ ਏਕੰਕਾਰ, ਮਨ ਭੂਲੋ ਮਾਇਆ ਘਰ ਜਾਏ। ਇਹ ਜਾਏ ਪਾਠ ਸੁੱਧ ਪਾਠ ਹੈ, ਜੱਜੇ ਕੰਨਾ ਈੜੀ ਸਿਹਾਰੀ ਦੇ ਨਾਲ। ਕਾਮ ਵਿਰੁੱਧੋ ਰਹੈ ਨ ਠਾਏ। ਹਰ ਭਜ ਪ੍ਰਾਣੀ ਰਸਨ ਰਸਾਏ। ਗੈਵਰ ਹੈਵਰ ਕੰਚਨ ਸੁਤ ਨਾਰੀ, ਬਹੁ ਚਿੰਤਾ ਪੇੜ ਚਾਲੈ ਹਾਰੀ। ਜੂਐ ਖੇਲਣ ਕਾਚੀ ਸਾਰੀ। ਜੂਐ ਖੇਲਣ, ਇੱਥੇ ਵਿਸਰਾਮ, ਕਾਚੀ ਸਾਰੀ। ਸੰਪਉ ਸੰਚੀ ਭਏ ਵਿਕਾਰ, ਹਰਖ ਸੋਕ ਉੱਬੇ ਦਰਬਾਰ। ਇਹ ਧਿਆਨ ਨਾਲ ਪਾਠ ਉਚਾਰਨ ਕਰਨਾ। ਹਰਖ ਸੋਕ, ਇੱਥੇ ਵਿਸਰਾਮ ਹੈ, ਉੱਬੇ ਦਰਬਾਰ ਵਾਵੇ ਦੇ ਨਾਲ ਉਚਾਰਨ ਕਰਨਾ। ਸੁਖ ਸਹਜੇ ਜਪ ਹਿਰਦੈ ਮੁਰਾਰ, ਨਦਰ ਕਰੇ ਤਾ ਮੇਲ ਮਿਲਾਈ। ਗੁਣ ਸੰਗ੍ਰਹਿ ਔਗਣ ਸ਼ਬਦ ਜਲਾਈ। ਇਹ ਗੁਣ ਸੰਗ੍ਰਹਿ ਇੱਥੇ ਵਿਸਰਾਮ ਹੈ, ਔਗਣ ਇੱਥੇ ਯਮਕ ਲਾ ਦੇਣੀ ਹੈ, ਸ਼ਬਦ ਜਲਾਈ। ਗੁਰਮੁਖ ਨਾਮ ਪਦਾਰਥ ਪਾਈ।
ਗੁਰਮੁਖ ਤੇ।
ਹਾਂਜੀ, ਗੁਰਮੁਖ ਤੇ। ਬਿਨ ਨਾਵੈ ਸਭ ਦੂਖ ਨਿਵਾਸ, ਮਨਮੁਖ ਮੂੜ ਮਾਇਆ ਚਿਤ ਵਾਸ, ਗੁਰਮੁਖ ਗਿਆਨ ਧੁਰ ਕਰਮ ਲਿਖਿਆਸ। ਮਨ ਚੰਚਲ ਧਾਵਤ ਫੁਨ ਧਾਵੈ, ਸਾਚੇ ਸੂਚੇ ਮੈਲ ਨ ਭਾਵੈ। ਨਾਨਕ ਗੁਰਮੁਖ ਹਰ ਗੁਣ ਗਾਵੈ।
ਗੌੜੀ ਗੁਆਰੇਰੀ ਮਹੱਲਾ ਪਹਿਲਾ। ਹਉਮੈ ਕਰਤਿਆ ਨਹਿ ਸੁਖ ਹੋਏ, ਮਨ ਮਤ ਝੂਠੀ ਸੱਚਾ ਸੋਏ। ਸਗਲ ਬਿਗੂਤੇ ਭਾਵੈ ਦੋਏ, ਸੋ ਕਮਾਵੈ ਧੁਰ ਲਿਖਿਆ ਹੋਏ। ਐਸਾ ਜਗ ਦੇਖਿਆ,
ਐਸਾ ਜੱਗ ਚਾਲ ਅਨੁਸਾਰ, ਐਸਾ ਜੱਗ ਦੇਖਿਆ ਜੁਆਰੀ।
ਐਸਾ ਜਗ ਦੇਖਿਆ ਜੁਆਰੀ। ਸਭ ਸੁਖ ਮਾਗੈ ਨਾਮ ਵਿਸਾਰੀ। ਰਹਾਉ। ਅਦਿਸ਼ਟ ਦਿਸੈ ਤਾ ਕਹਿਆ ਜਾਏ, ਬਿਨ ਦੇਖੇ ਕਹਿਣਾ ਬਿਰਥਾ ਜਾਏ। ਗੁਰਮੁਖ ਦੀਸੈ ਸਹਿਜ ਸੁਭਾਇ, ਸੇਵਾ ਸੁਰਤ ਏਕ ਲਿਵ ਲਾਇ। ਸੁਖ ਮੰਗਤ ਦੁਖ ਆਗਲ ਹੋਏ, ਸਗਲ ਵਿਕਾਰੀ ਹਾਰ ਪਰੋਏ। ਏਕ ਬਿਨਾ ਝੂਠੇ ਮੁਕਤ ਨ ਹੋਏ।
ਹਾਂਜੀ, ਏਕ ਬਿਨਾ ਝੂਠੇ, ਝੂਠੇ ਤੇ ਵਿਸਰਾਮ ਲਾ ਦਿਓ। ਏਕ ਬਿਨਾ ਇੱਥੇ ਠਮਕ ਲਾ ਦਿਓ ਮਾੜੀ ਜੀ। ਏਕ ਬਿਨਾ ਝੂਠੇ ਮੁਕਤ ਨਾ ਹੋਏ।
ਕਰ ਕਰ ਕਰਤਾ ਦੇਖੈ ਸੋਏ, ਤ੍ਰਿਸ਼ਨਾ ਅਗਨ ਸ਼ਬਦ ਬੁਝਾਏ। ਦੂਜਾ ਭਰਮ ਸਹਿਜ ਸੁਭਾਏ, ਗੁਰਮਤੀ ਨਾਮ ਹਿਰਦੈ ਵਸਾਏ। ਸਾਚੀ ਬਾਣੀ ਹਰ ਗੁਣ ਗਾਏ, ਤਨ ਮਹਿ ਸਾਚੋ ਗੁਰਮੁਖ ਭਾਉ। ਨਾਮ ਬਿਨਾ ਨਾਹੀ ਨਿਜ ਠਾਉ।
ਨਾਮ ਬਿਨਾ, ਇੱਥੇ ਵਿਸਰਾਮ, ਨਾਮ ਬਿਨਾ ਨਾਹੀ ਨਿਜ ਠਾਉ।
ਪ੍ਰੇਮ ਪ੍ਰਾਇਣ ਪ੍ਰੀਤਮ ਰਾਉ, ਨਦਰ ਕਰੇ ਤਾ ਬੂਝੈ ਨਾਉ। ਮਾਇਆ ਮੋਹ ਸਰਬ ਜੰਜਾਲਾ, ਮਨਮੁਖ ਕੁਚੀਲ ਕੁਛਿਤ ਬਿਕਰਾਲਾ।
ਕੁਛਿਤ ਥੋੜਾ ਜਿਹਾ ਕੱਸ ਕੇ ਬੋਲਣਾ, ਕੁਛਿਤ ਬਿਕਰਾਲਾ।
ਮਨਮੁਖ ਕੁਚੀਲ ਕੁਛਿਤ ਬਿਕਰਾਲਾ, ਸਤਿਗੁਰ ਸੇਵੇ ਚੂਕੈ ਜੰਜਾਲਾ। ਅੰਮ੍ਰਿਤ ਨਾਮ ਸਦਾ ਸੁਖ ਨਾਲਾ, ਗੁਰਮੁਖ ਬੂਝੈ ਏਕ ਲਿਵ ਲਾਏ। ਨਿਜ ਘਰ ਵਾਸੈ ਸਾਚ ਸਮਾਏ, ਜੰਮਣ ਮਰਣਾ ਠਾਕ ਰਹਾਏ। ਪੂਰੇ ਗੁਰ ਤੇ ਇਹ ਮਤ ਪਾਏ, ਕਥਨੀ ਕਥਾਉ ਨਾ ਆਵੈ ਓਰ। ਗੁਰ ਪੁੱਛ ਦੇਖਿਆ,
ਗੁਰ ਇੱਥੇ ਯਮਕ ਲਾ ਦਿੰਨੀ ਹੈ, ਗੁਰ ਪੁੱਛ ਦੇਖਿਆ।
ਗੁਰ ਪੁੱਛ ਦੇਖਿਆ ਨਾਹੀ ਦਰ ਹੋਰ।
ਸੁਖ ਦੁਖ ਭਾਣੈ।
ਦੁੱਖ ਸੁੱਖ।
ਦੁਖ ਸੁਖ ਭਾਣੈ ਤਿਸੈ ਰਜਾਇ। ਨਾਨਕ ਨੀਚ ਕਹੈ ਲਿਵ ਲਾਇ।
ਇਹ ਨੀਚ ਪਦ ਤੇ ਵਿਸਰਾਮ ਲਾ ਦੋ, ਨਾਨਕ ਪਦ ਤੇ ਨਾ ਯਮਕ ਲਾ ਦੋ। ਨਾਨਕ ਨੀਚ ਕਹੈ ਲਿਵ ਲਾਇ।
ਨਾਨਕ ਨੀਚ ਕਹੈ ਲਿਵ ਲਾਇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।